ਮੈਨੂੰ ਬਾਈ 13 ਦਿਨ ਹੋ ਗਏ ਕੈਨੇਡਾ ਆਏ ਨੂੰ। ਤੇ 13 ਦਿਨਾਂ 'ਚ ਮੈਂ 13 ਰੋਟੀਆਂ ਨਹੀਂ ਖਾਧੀਆਂ। ਤੇ ਇੰਡੀਆ ਮੈਂ ਇੱਕ ਦਿਨ 'ਚ 16 ਖਾਂਦਾ ਹੁੰਦਾ ਸੀ।
ਇੱਕ ਦਿਨ ਚ 16, ਇੱਥੇ 13 ਦਿਨਾਂ ਚ 13।
ਇੱਥੇ 13 ਦਿਨਾਂ 'ਚ।
ਮੈਨੂੰ ਬਾਈ 13 ਦਿਨ ਹੋ ਗਏ ਕੈਨੇਡਾ ਆਏ ਨੂੰ, ਪਰ 13 ਦਿਨਾਂ 'ਚ 13 ਰੋਟੀਆਂ ਨਹੀਂ ਖਾਧੀਆਂ ਤੇ ਪੰਜਾਬ ਮੈਂ ਇੱਕ ਦਿਨ 'ਚ 16 ਰੋਟੀਆਂ ਖਾ ਜਾਂਦਾ ਹੁੰਦਾ ਸੀ। ਬਾਈ, ਆਹ ਵੀਰ ਦੀ ਵੀਡੀਓ ਨਾ ਐਂਡ ਤੱਕ ਜਰੂਰ ਦੇਖ ਲਿਓ, ਕਿਉਂਕਿ ਤੁਹਾਡੇ ਵਿੱਚੋਂ ਵੀ ਕਈ ਮਾਵਾਂ ਦੇ ਪੁੱਤ ਅਜੇ ਸੋਚ ਰਹੇ ਨੇ ਕੈਨੇਡਾ ਜਾਣ ਦਾ। ਸੋ ਕੈਨੇਡਾ ਜਾਣ ਤੋਂ ਪਹਿਲਾਂ ਉੱਥੋਂ ਦੇ ਹਾਲਾਤ ਜਰੂਰ ਦੇਖ ਲਵੋ ਕਿ ਤੁਸੀਂ ਉੱਥੋਂ ਦੇ ਹਾਲਾਤਾਂ ਦਾ ਸਾਹਮਣਾ ਕਰ ਸਕਦੇ ਹੋ। ਆਹ ਵੀਡੀਓ ਦੇਖ ਕੇ ਨਾ ਸੱਚੀ ਦਿਲ ਰੋਣ ਨੂੰ ਕਰਦਾ ਵਾ। ਸੋ ਮੈਂ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਇਸ ਕਰਕੇ ਕਰਨਾ ਚਾਹੁੰਦਾ ਵਾਂ ਕਿ ਜੇ ਤੁਸੀਂ ਲੱਖਾਂ ਰੁਪਏ ਲਾ ਕੇ ਕੈਨੇਡਾ ਜਾਣਾ ਚਾਹੁੰਦੇ ਹੋ ਤਾਂ ਉੱਥੋਂ ਦੇ ਪਹਿਲਾਂ ਹਾਲਾਤ ਜਰੂਰ ਦੇਖ ਲਓ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਕਲਿੱਪ ਸਾਂਝਾ ਕਰਦੇ ਹਾਂ।
ਮੈਨੂੰ ਬਾਈ 13 ਦਿਨ ਹੋ ਗਏ ਕੈਨੇਡਾ ਆਏ ਨੂੰ। ਤੇ 13 ਦਿਨਾਂ 'ਚ ਮੈਂ 13 ਰੋਟੀਆਂ ਨਹੀਂ ਖਾਧੀਆਂ। ਤੇ ਇੰਡੀਆ ਮੈਂ ਇੱਕ ਦਿਨ 'ਚ 16 ਖਾਂਦਾ ਹੁੰਦਾ ਸੀ।
ਇੱਕ ਦਿਨ ਚ 16, ਇੱਥੇ 13 ਦਿਨਾਂ ਚ 13।
ਇੱਥੇ 13 ਦਿਨਾਂ 'ਚ 13 ਨਹੀਂ ਖਾਧੀਆਂ ਨਹੀਂ।
ਖਾਧੀਆਂ ਨਹੀਂ ਹਲੇ। ਅੱਛਾ, ਤੇ ਕੰਮ ਕੁੰਮ ਦਾ ਹੋਰ ਕਿਵੇਂ?
ਕੰਮ ਯਾਰ ਕੀ ਕੰਮ? ਹਾਂ। ਕਿਹੜਾ ਕੰਮ? ਕੰਮ ਕੁੰਮ ਇੱਥੇ ਕੁਛ ਨਹੀਂ ਹੈਗਾ ਬਾਈ। ਇੰਡੀਆ 'ਚ ਚੰਗੇ ਸੀ, ਪਸ਼ੂ ਪਸ਼ੂ ਖੋਲ੍ਹ ਲੈਂਦੇ ਸੀ, ਆਪਦਾ ਦਾਣਾ ਪੱਠਾ ਲੈ ਆਉਂਦੇ ਸੀ, ਥੱਕ ਕੇ ਸੌਂ ਜਾਂਦੇ ਸੀ। ਨਾ ਤਾਂ ਇੱਥੇ ਕੰਮ ਹੈ, ਨਾ ਇੱਥੇ ਨੀਂਦ ਆਉਂਦੀ ਹੈ, ਤੇ ਨਾ ਇੱਥੇ ਪੈਸਾ ਹੈ। ਬਸ ਭੁੱਖੇ ਮਰੀ ਜਾਂਦੇ ਨੇ ਤੇ ਬਸ ਆ ਬੈਠੇ ਆ।
ਤੇ ਹੋਰ ਕੋਈ ਕੀ ਕਹਿਣਾ ਚਾਹੁੰਦਾ ਜਿਹੜੇ ਆਉਣਾ ਚਾਹੁੰਦੇ ਨੇ ਹੋਰ ਇੱਥੇ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਹਾਂ, ਵੀ ਜੇ ਤਾਂ ਚੰਗੇ ਤੁਹਾਡੇ ਤਾਂ 2-3 ਕਿੱਲੇ ਤੁਸੀਂ ਵੇਚੇ ਹੋਏ ਆ, 20, 22, 23, 25 ਲੱਖ ਤਾਂ ਲੱਗ ਹੀ ਜਾਂਦਾ, ਮਗਰ 5 ਲੱਖ ਬਚ ਜਾਂਦਾ। 5-7 ਲੱਖ ਫੀਸ ਫੂਸ ਬਾਅਦ ਮਗਰ ਪਈ ਆ ਜਮ੍ਹਾਂ, ਫਿਰ ਤਾਂ ਬਈ ਆ ਜਾਓ।
ਜਾਂ ਜੇ ਕੋਈ ਨੇੜੇ ਖੂਹ ਖਾਹ
ਜੇ ਨੇੜੇ ਕੋਈ ਖੂਹ ਹੈਗਾ ਜਾਂ ਮੈਂ ਆਪਣੇ ਲੇਕ ਸ਼ੋਰ ਜਾਂ ਜਿੱਥੇ ਮੈਂ ਹੁਣ ਜਾ ਰਿਹਾ ਦੋ ਕੁ ਦਿਨਾਂ ਤੱਕ, ਫਿਰ ਤਾਂ ਇੱਥੇ ਆਓ। ਤੇ ਨਹੀਂ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਨਾ ਤਾਂ ਇੱਥੇ ਬਈ ਗੱਡੀ ਵਾਲੇ ਨੇ ਮਾਰਨਾ ਹੈ। 40 ਤੋਂ ਵੱਧ ਗੱਡੀ ਨਹੀਂ ਚਲਾ ਸਕਦੇ, ਕੋਈ ਲੱਤ ਬਾਂਹ ਤੋੜ ਦੂ ਫੇਰ ਪੈਸੇ ਲੱਗਣਗੇ। ਤੇ ਨਾ ਇੱਥੇ ਜ਼ਹਿਰ ਜੂਰ ਮਿਲਦੀ, ਉਹ ਵੀ ਪੈਸਿਆਂ ਦੀ ਮਿਲੂ, ਪੈਸੇ ਹੈ ਨਹੀਂ ਇੱਥੇ ਬਈ, ਪੈਸੇ ਪੂਸੇ ਹੈ ਨਹੀਂ, ਕੰਮ ਹੈ।
ਉਹ ਗੱਲ ਸੱਚੀ ਹੋ ਗਈ,
ਇੱਥੇ ਨਾ ਤਾਂ ਬੰਦਾ ਜਿਉ ਸਕਦਾ ਨਾ ਮਰ ਸਕਦਾ, ਤੇ ਆਪਦਾ ਇੰਡੀਆ ਹੀ ਰਹੋ।
ਯਾਰ, ਉਹਨਾਂ ਵੀਰ ਨੇ ਹੱਸਦੇ ਹੱਸਦੇ ਕਈ ਮਖੌਲ ਵੀ ਕੀਤੇ, ਪਰ ਇਹਨਾਂ ਗੱਲਾਂ ਵਿੱਚ ਨਾ ਉਹ ਕੈਨੇਡਾ ਦਾ ਅਸਲ ਸੱਚ ਦੱਸ ਗਿਆ। ਸੋ ਇਹ ਤੁਹਾਡੇ ਹੱਥ ਵਿੱਚ ਆ ਕਿ ਹੁਣ ਲੱਖਾਂ ਰੁਪਏ ਲਾ ਕੇ ਆਪਣੇ ਪਰਿਵਾਰ ਨੂੰ ਛੱਡ ਕੇ ਤੁਸੀਂ ਵਿਦੇਸ਼ ਜਾਣਾ, ਕੈਨੇਡਾ ਜਾਣਾ ਜਾਂ ਫਿਰ ਨਹੀਂ। ਸੋ ਇਹ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ ਵੀ ਤੁਸੀਂ ਕੈਨੇਡਾ ਹੁਣ ਜਾਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਜਰੂਰ ਕਰ ਦਿਓ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ।